ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਨਬੱਸ P R T C contract worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੋਸਤੋ, ਇਹ ਜਿਹੜਾ ਤੁਸੀਂ ਬੱਸ ਸਟੈਂਡ ਦੇਖਦੇ ਹੋ, ਜਿੱਥੇ ਅੱਜ ਅ, ਸਵੇਰੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਕੋਈ ਵੀ ਬੱਸ ਆਪਣੇ ਕਿਸੇ ਵੀ ਰੂਟ ਤੇ ਨਹੀਂ ਲੱਗੀ। ਜੇ ਨਿੱਜੀ ਬੱਸਾਂ ਵੀ ਕਿਤੇ ਰੂਟ ਤੇ ਜਾ ਰਹੀਆਂ ਹਨ ਤਾਂ ਉਹ ਵੀ ਬੱਸ ਸਟੈਂਡ ਦੇ ਬਾਹਰੋਂ ਹੀ ਜਾ ਰਹੀਆਂ ਹਨ, ਕਿਉਂਕਿ ਇੱਥੇ ਜਿਹੜੇ ਅ, ਇਹਨਾਂ ਦੇ ਪਨਬੱਸ ਵਾਲਿਆਂ ਦੇ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਦੀਆਂ ਕੁਝ ਮੁਸ਼ਕਲਾਂ ਜਿਹੜੀਆਂ ਮੰਗਾਂ ਜਿਹੜੀਆਂ ਸਰਕਾਰ ਵੱਲੋਂ ਨਹੀਂ ਮੰਨੀਆਂ ਗਈਆਂ, ਉਸ ਨੂੰ ਲੈ ਕੇ ਅੱਜ ਪਨਬੱਸ ਦੇ ਕੱਚੇ ਜਿਹੜੇ ਅ, ਕਰਮਚਾਰੀ ਆ, ਉਹਨਾਂ ਵੱਲੋਂ ਅੱਜ ਦੋ ਘੰਟੇ ਦਾ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਜਿਹੜਾ ਅ, ਬੰਦ ਦਾ ਸੱਦਾ ਹੈ ਤੇ ਪੂਰੇ ਅ, ਇਹ ਸਾਰੇ ਅ, ਜ਼ਿਲ੍ਹਿਆਂ ਦੇ ਵਿੱਚ ਬੰਦ ਹੈਗੀਆਂ। ਤੇ ਤੁਸੀਂ ਦੇਖ ਸਕਦੇ ਹੋ ਕਿ Nawanshahr ਦੇ ਇਹ ਬੱਸ ਸਟੈਂਡ ਦੇ ਉੱਤੇ ਇਸ ਵੇਲੇ ਅ, ਕੋਈ ਵੀ ਬੱਸ ਨਹੀਂ ਆ, ਜਦ ਕਿ ਸਮਾਂ ਜਿਹੜਾ ਉਹ ਸਾਢੇ ਗਿਆਰਾਂ ਵਜੇ ਦੇ ਕਰੀਬ ਦਾ ਹੋ ਗਿਆ ਹੈ ਤੇ ਹੋਰ ਅੱਧੇ ਘੰਟੇ ਬਾਅਦ ਲੱਗਦਾ ਹੈ ਕਿ ਇਹ ਜਿਹੜਾ ਜਿਹੜਾ ਬੱਸ ਸਟੈਂਡ ਹੈ, ਇੱਥੇ ਦੁਬਾਰਾ ਅੰਦਰ ਬੱਸਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਲੇਕਿਨ ਇੱਥੇ ਕੁਝ ਸਵਾਰੀਆਂ ਜਿਹੜੀਆਂ ਬੈਠੀਆਂ, ਉਹ ਇੰਤਜ਼ਾਰ ਵੀ ਕਰ ਰਹੀਆਂ ਕਿ ਹਾਂਜੀ ਕਦੋਂ ਅ, ਬੱਸਾਂ ਅੰਦਰ ਆਉਣਗੀਆਂ ਤੇ ਇਹ ਆਪਣੇ ਆਪਣੇ ਜਿਹੜੇ ਅ, ਸਥਾਨ ਹੈ ਉੱਥੇ ਪਹੁੰਚਣਗੇ। ਇੱਥੇ ਦੇਖ ਸਕਦੇ ਹੋ ਕਿ ਤੁਸੀਂ ਕੋਈ ਵੀ ਜਿਹੜਾ ਇਹ ਇਹ ਜਿਹੜਾ ਕਾਊਂਟਰ ਹੈ, ਉੱਥੇ ਕੋਈ ਵੀ ਬੱਸ ਜਿਹੜੀ ਆ ਨਹੀਂ ਖੜੀ ਤੇ ਜਿਹੜੀਆਂ ਸਵਾਰੀਆਂ ਆ ਉਹ ਵੀ ਕੁਛ।
ਸੋ ਸਾਥੀ ਜੀ, ਕੁਝ ਸਾਥੀ ਸਾਡੇ ਬਦਲ ਕੇ ਜਲੰਧਰ ਗਏ ਆ ਝੜ ਕੇ, ਉਹ ਚਾਹੀਦੇ ਤਾਂ ਸਾਡੇ ਨਾਲ ਸੀਗੇ, ਉਹ ਆਰਡੀਨਰੀ ਬੱਸਾਂ ਤੇ ਗੇੜੇ ਲਵਾਈ ਜਾਂਦੇ ਆ ਉਹਨਾਂ ਤੋਂ। ਆਪਣੇ ਜੀਐਮ ਸਾਹਿਬ ਦੀ ਕੋਈ ਗੌਰ ਨਹੀਂ ਕਰ ਰਹੇ, ਚਿੱਠੀ ਲਿਖੀ ਜਾਂਦੇ, ਚਿੱਠੀ ਮੁੜ ਜਾਂਦੀ ਆ। ਬੜਾ ਦੁੱਖ ਦੀ ਗੱਲ ਆ, ਮੈਨੂੰ ਵੀ ਕਹਿਣਾ ਪੈ ਰਿਹਾ, ਜੋ ਲੜਾਈ ਇਹਨਾਂ ਨੇ ਲੜਨੀ ਉਹ ਵੀ ਸਾਨੂੰ ਲੜਨੀ ਪੈ ਰਹੀ ਆ। ਦੂਜੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਸਾਡੇ ਦਾ ਚਲੋ ਖੁਦ ਡਿਪੋ ਦਾ ਏਰੀਅਲ ਦਾ ਮਸਲਾ, ਉਹਨਾਂ ਨੇ ਕੀ ਕੀਤਾ, ਏਰੀਅਲ ਦੇ ਬਜਟ ਦੇ ਟਾਇਰ ਲਿਆਂਦੇ, ਕਿਤੇ ਡੀਜ਼ਲ ਦਾ ਟੈਂਕ ਮੰਗਾ ਲਿਆ। ਦੇਖੋ ਤਨਖਾਹ ਦਾ ਸਾਨੂੰ ਕੀ ਦੇਣੀ, ਸਾਡੇ ਪੈਸਿਆਂ ਦਾ ਹੀ ਡੀਜ਼ਲ ਟੈਂਕ ਟਾਇਰ ਮੰਗਾ ਰਹੇ ਆ। ਔਰ ਇਹ ਤੋਂ ਬੜੇ ਸ਼ਰਮ ਦੀ ਗੱਲ ਕਿਹੜੀ ਹੋਣੀ ਹੈ ਸਾਥੀਓ? ਜੇ ਏਕਾ ਬਣਾ ਕੇ ਰੱਖਣਗੇ ਤਾਂ ਜਿਹੜਾ ਤੁਸੀਂ ਕੋਈ ਖੱਟ ਲੂਗੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜੋ ਸਰਕਾਰ ਕਰਦੀ ਆ। ਸਰਕਾਰ ਨੂੰ ਜਿਹੜਾ ਅਸੀਂ ਸਪਸ਼ਟ ਤੇ ਸਪਸ਼ਟ ਸੁਨੇਹਾ ਲਾ ਦੇਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਸਾਥੀ ਹੈ ਉਹ ਸੌ ਸੌ ਵਿੱਚੋਂ ਸੌ ਪਰਸੈਂਟ ਜਿਹੜੀ ਜੰਗ ਲੜਨ ਲਈ ਤਿਆਰ ਹੈ। ਜਿਹੜੀ ਜੰਗ ਹੈ ਉਹ ਲਗਾਤਾਰ ਦੋ ਸਾਲ ਚੱਲਣੀ ਹੈ, ਕਿਉਂਕਿ ਸਾਥੀਓ ਜੇ ਕੁਝ ਲੈਣਾ ਹੈ ਤਾਂ ਲੜਾਈ ਤਾਂ ਲੜਨੀ ਪੈਣੀ ਹੈ, ਮੋਹਰੇ ਹੋਣਾ ਪੈਣਾ ਹੈ, ਸਿਰ ਦੇਣੇ ਪੈਣੇ ਹੈ।
ਸੋ ਸਾਥੀ ਜੀ, ਸਾਡੀ ਜਿਹੜੀ ਹੜਤਾਲ ਹੈ, ਅਗਰ ਸਰਕਾਰ ਮੀਟਿੰਗ ਦੇ ਵਿੱਚ ਕੋਈ ਹੱਲ ਮਸਲਾ ਨਹੀਂ ਕਰਦੀ, ਸੱਤ, ਅੱਠ, ਨੌ ਤਰੀਕ ਦੀ ਜਿਹੜੀ ਹੜਤਾਲ ਹੈ ਉਹ ਪੂਰਨ ਤੌਰ ਤੇ ਚੱਕਾ ਬੰਦ ਕਰਕੇ ਅਸੀਂ ਜਿਹੜਾ ਸਰਕਾਰ ਦਾ ਪਿੱਟ ਸਿਆਪਾ ਜਿਹੜਾ ਉਹ ਜਾਰੀ ਰੱਖਾਂਗੇ। ਉਹ ਤੋਂ ਬਾਅਦ ਤੁਹਾਨੂੰ ਵੀ ਪਤਾ ਸਰਕਾਰ ਨੇ ਇੱਕ ਮਹੀਨੇ ਦਾ ਸਮਾਂ ਲਿਆ ਸੀਗਾ, ਉਹਦੇ ਵਿੱਚੋਂ ਇੱਕ ਸਾਲ ਹੋ ਗਿਆ ਜੋ ਕਿ ਸਾਡੇ ਹੱਥ ਪੱਲੇ ਕੁਝ ਨਹੀਂ ਪਾਇਆ। ਕਦੇ ਕਹਿੰਦੀ ਆ ਅਸੀਂ ਆਊਟਸੋਰਸਾਂ ਦਾ ਪੇਪਰ ਲਵਾਂਗੇ, ਕਦੇ ਕਹਿੰਦੇ ਆ ਅਸੀਂ ਪੰਜ ਸਾਲ ਸਰਵਿਸ ਹੋਣ ਤੋਂ ਬਾਅਦ ਕੰਟਰੈਕਟ ਤੇ ਕਰ ਦਾਂਗੇ, ਕਦੇ ਕਹਿੰਦੇ ਆ ਅਸੀਂ ਦਸ ਸਾਲ ਵਾਲੇ ਕੰਟਰੈਕਟਰਾਂ ਨੂੰ ਪੱਕੇ ਕਰਾਂਗੇ, ਕਦੇ ਕਹਿੰਦੇ ਆ ਅਸੀਂ ਅੱਠ ਸਾਲ ਵਾਲਿਆਂ ਨੂੰ ਕਰਾਂਗੇ, ਉਹ ਤੋਂ ਬਾਅਦ ਫੇਰ ਕਦੀ ਕਹਿੰਦੇ ਆ ਅਸੀਂ ਪੰਜ ਸਾਲ ਦੀ ਪਾਲਿਸੀ ਲੈ ਆਂਦੀ, ਕਦੇ ਕਹਿੰਦੇ ਆ ਜਿਹੜੀ ਇਹਦੀ ਬੇਸਿਕ ਤਨਖਾਹ ਹੈ ਉਹ ਅਸੀਂ ਬੱਤੀ ਹਜ਼ਾਰ ਕਰ ਦਾਂਗੇ। ਸੋ ਸਾਥੀਓ, ਜਿਹੜੀਆਂ ਇਹ ਜਿੰਨੀਆਂ ਵੀ ਮੰਗਾਂ ਜੇ ਸਰਕਾਰ ਟੇਬਲ ਤੇ ਆਂਦੀ ਹੈ, ਉਹ ਤੁਹਾਡੀ ਏਕੇ ਦੇ ਬਦੌਲਤ ਜਾਂ ਉਹ ਜਿਹੜੀ ਸੀਆਈਡੀ ਨੇ ਜਿਹੜੀ ਤੁਹਾਡੀ ਰਿਪੋਰਟ ਉੱਪਰ ਭੇਜਣੀ ਹੈ ਉਹਦੀ ਬਦੌਲਤ ਸਰਕਾਰ ਤੁਹਾਨੂੰ ਜਿਹੜੀ ਮੀਟਿੰਗ ਦਿੰਦੀ ਹੈ। ਹੋਰ ਸਰਕਾਰ ਨੂੰ ਕਿਸਾਨਾਂ ਨੇ ਵੀ ਜਿਹੜੇ ਕਿਸਾਨ ਲੀਡਰ ਸੀਗੇ ਉਹ ਮੀਟਿੰਗ ਤੇ ਗਏ ਸੀ ਤੇ ਉਹਨਾਂ ਨੇ ਕੀ ਕੀਤਾ ਤੇ ਉਹ ਤਿੱਤਰ ਬਿੱਤਰ ਸਾਰੇ ਸਾਥੀ ਘਰਾਂ 'ਚ ਬੈਠੇ ਸੀਗੇ, ਉਹ ਮੀਟਿੰਗ ਕਰਨ ਗਏ, ਸਰਕਾਰ ਨੇ ਉਹ ਜਿਹੜਾ ਧਰਨਾ ਸੀ ਉਹ ਚੁਕਾਤਾ। ਸੋ ਸਾਥੀਓ, ਤੁਹਾਨੂੰ ਵੀ ਪਤਾ ਕਿ ਜਿਹੜੀ ਕਿਸਾਨ ਜਥੇਬੰਦੀ ਦੀ ਜਿਹੜੀ ਮੇਨ ਰੀੜ੍ਹ ਦੀ ਹੱਡੀ ਸੀਗੀ ਉਹ ਤੁਹਾਨੂੰ ਵੀ ਪਤਾ ਪੰਜਾਬ ਸਰਕਾਰ ਨੇ, ਜਿਹੜਾ ਪੰਜਾਬ ਦਾ ਹੰਕਾਰੀ ਮੁੱਖ ਮੰਤਰੀ ਹੈ, ਉਹਨੇ ਜਿਹੜੀ ਉਹ ਤੋੜਤੀ ਸੀ।
ਮੇਰਾ ਨਾਮ Mahesh Kumar Banga, general secretary, Punjab Roadways Punbus P R T C contract worker union ਪੱਚੀ ਗਿਆਰਾਂ ਬ੍ਰਾਂਚ Nawanshahr ਜਨਰਲ ਸੈਕਟਰੀ। ਅੱਜ ਸਾਨੂੰ ਅਸੀਂ ਸਤਾਈ ਡਿਪੂਆਂ ਦੇ ਬੱਸ ਸਟੈਂਡਾਂ ਦੇ ਗੇਟ ਬੰਦ ਕੀਤੇ ਆ ਦੋ ਘੰਟੇ ਲਈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਸਾਡੀਆਂ ਮੰਨੀਆਂ ਮੰਗਾਂ ਵੀ ਲਾਗੂ ਕਰਨ ਤੋਂ ਭੱਜਦੀ ਆ ਰਹੀ ਆ, ਕਿਉਂਕਿ ਪਿਛਲੀ ਇੱਕ ਜੁਲਾਈ ਨੂੰ ਸਰਕਾਰ ਨੇ ਜਲੰਧਰ ਵਿਖੇ ਮੀਟਿੰਗ ਕਰਕੇ ਸਾਨੂੰ ਕਿਹਾ ਸੀ ਕਿ ਅਸੀਂ ਕੱਚੇ ਮੁਲਾਜ਼ਮਾਂ ਦੀ ਇੱਕ ਵੱਖਰੀ ਪਾਲਿਸੀ ਬਣਾ ਕੇ ਉਹਨਾਂ ਨੂੰ ਪੱਕਾ ਕਰਾਂਗੇ, ਪਰ ਉਸ ਤੋਂ ਉਲਟ ਅੱਜ ਸਰਕਾਰ ਦਸ ਮਹੀਨੇ ਬੀਤਣ ਦੇ ਬਾਵਜੂਦ ਵੀ ਸਾਡੀ ਕੋਈ ਵੀ ਪਾਲਿਸੀ ਨਹੀਂ ਤਿਆਰ ਕੀਤੀ ਅਤੇ ਇਹਨਾਂ ਨੂੰ ਲਾਰੇ ਲਾ ਕੇ ਹੀ ਟਾਈਮ ਪਾਉਂਦੀ ਆ ਰਹੀ ਹੈ। ਅਤੇ ਪਿਛਲੀ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਕੋਈ ਵੀ ਬੱਸ ਕਿਲੋਮੀਟਰ ਪ੍ਰਾਈਵੇਟ ਬੱਸ ਨਹੀਂ ਪਾਈ ਜਾਵੇਗੀ ਕੋਈ ਵੀ ਸਰਕਾਰੀ ਅਦਾਰੇ ਦੇ ਵਿੱਚ, ਪਰ ਅੱਜ ਇਹ ਸਰਕਾਰ ਨੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਬਜਾਏ ਉਲਟਾ ਕਿਲੋਮੀਟਰ ਸਕੀਮ ਦੀਆਂ ਬੱਸਾਂ ਦਾ ਭਾੜਾ ਲੈ ਕੇ ਆਪਣੇ ਚਹੇਤਿਆਂ ਨੂੰ ਲਾਭ ਪਹੁੰਚਾਉਣ ਲਈ ਅਤੇ ਨਿੱਜੀਕਰਨ ਕੰਪਨੀਆਂ ਨੂੰ ਲਾਭ ਦੇਣ ਲਈ ਨਿੱਜੀਕਰਨ ਵੱਲ ਜਾ ਰਹੀ ਆ ਤੇ ਕਿਲੋਮੀਟਰ ਸਕੀਮ ਬੱਸਾਂ ਪਾ ਰਹੀ ਆ। ਤੇ ਅਜੇ ਸਾਡੇ ਸਾਥੀ ਬਹੁਤ ਹੀ ਲੰਬੇ ਸਮੇਂ ਤੋਂ ਜੋ ਸੰਘਰਸ਼ ਦੇ ਰਾਹ ਤੇ ਸੀ ਅਤੇ ਸੰਘਰਸ਼ ਕਰ ਰਹੇ ਸੀ, ਉਹ ਸਾਥੀ ਅੱਜ ਸਸਪੈਂਡ ਹਨ। ਸਰਕਾਰ ਵਾਰ-ਵਾਰ ਉਹਨਾਂ ਸਾਥੀਆਂ ਨੂੰ ਲਾਰੇ ਲਾ ਕੇ ਕਿ ਅਸੀਂ ਤੁਹਾਨੂੰ ਬਹਾਲ ਕਰ ਦੇਵਾਂਗੇ, ਪਰ ਅੱਜ ਵੀ ਉਹਨਾਂ ਨੂੰ ਬਹਾਲ ਨਹੀਂ ਕੀਤਾ। ਉਹ ਸਾਥੀਆਂ ਦੇ ਅੱਜ ਘਰਾਂ ਵਿੱਚ ਰੋਟੀ ਦਾ ਵੀ ਬਹੁਤ ਹੀ ਮੁਸ਼ਕਲ ਚੱਲਦਾ ਹੈ। ਸੋ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਸਾਥੀਆਂ ਨੂੰ ਵੀ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ ਅਤੇ ਅੱਜ ਸਰਕਾਰ ਦੇ ਕੋਲ ਬਜਟ ਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਕੁਝ ਵੀ ਨਾ ਦੇ ਕੇ ਇੱਕ ਕੱਚੇ ਮੁਲਾਜ਼ਮਾਂ ਨਾਲ ਮਜ਼ਾਕ ਕੀਤਾ ਗਿਆ ਅਤੇ ਸ਼ੋਸ਼ਣ ਕੀਤਾ ਗਿਆ। ਅੱਜ ਅਸੀਂ ਇਸ ਦੇ ਵਿਰੋਧ ਵਿੱਚ ਬਜਟ ਦੀਆਂ ਕਾਪੀਆਂ ਵੀ ਸਾੜੀਆਂ, ਤਾਂ ਜੋ ਸਰਕਾਰ ਨੂੰ ਪਤਾ ਲੱਗ ਸਕੇ ਅਤੇ ਜਨਤਾ ਨੂੰ ਜੋ ਸਰਕਾਰ ਨੇ ਬਜਟ ਪੇਸ਼ ਕੀਤਾ ਉਸ ਵਿੱਚ ਕੁਝ ਵੀ ਨਹੀਂ ਦਿੱਤਾ, ਸਿਰਫ ਨਾਂ ਦਾ ਬਜਟ ਹੈ, ਹੋਰ ਕੁਝ ਵੀ ਨਹੀਂ ਹੈ। ਤੇ ਸਰਕਾਰ ਅੱਜ ਸਫ਼ਰ ਸਹੂਲਤ ਫ੍ਰੀ ਦੇ ਰਹੀ ਆ, ਉਹ ਸਫ਼ਰ ਸਹੂਲਤ ਦੇਣ ਲਈ ਸਰਕਾਰ ਦੇ ਕੋਲ ਬੱਸਾਂ ਨਹੀਂ, ਸਰਕਾਰ ਦੇ ਕੋਲ ਸਟਾਫ ਨਹੀਂ। ਇੱਕ ਪਾਸੇ ਸਟਾਫ ਦੀ ਘਾਟ ਹੈ, ਦੂਸਰੇ ਪਾਸੇ ਮਾਰੂ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਮੁਲਾਜ਼ਮਾਂ ਨੂੰ ਬਹਾਲ ਨਹੀਂ ਕੀਤਾ ਜਾ ਰਿਹਾ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਜੇਕਰ ਸਾਡੀਆਂ ਇਹਨਾਂ ਮੰਗਾਂ ਨੂੰ ਨਾ ਮੰਨਿਆ ਗਿਆ ਤੇ ਆਉਣ ਵਾਲੀ ਸੱਤ, ਅੱਠ ਤੇ ਨੌਂ ਤਰੀਕ ਨੂੰ ਅਸੀਂ ਪੂਰਨ ਚੱਕਾ ਜਾਮ ਕਰਕੇ ਹੜਤਾਲ ਤੇ ਜਾਵਾਂਗੇ।
ਆਪਣੀਆਂ ਮੰਗਾਂ ਦੱਸ ਦਿਓ ਜੀ।
ਮੰਗਾਂ ਸਾਡੀਆਂ, ਕਿਲੋਮੀਟਰ ਸਕੀਮ ਬੱਸਾਂ ਮਹਿਕਮੇ ਦੇ ਵਿੱਚ ਨਾ ਪਾਈਆਂ ਜਾਣ, ਸਰਕਾਰ ਦੀਆਂ ਬੱਸਾਂ ਪਾਈਆਂ ਜਾਣ ਅਤੇ ਬਜਟ ਦਾ ਪ੍ਰਬੰਧ ਕਰਕੇ ਤਨਖਾਹਾਂ ਟਾਈਮ ਤੇ ਦਿੱਤੀਆਂ ਜਾਣ ਅਤੇ ਸਪੇਅਰ ਪਾਰਟ ਦੀ ਘਾਟ ਕਾਰਨ ਖੜੀਆਂ ਬੱਸਾਂ ਦਾ ਸਪੇਅਰ ਪਾਰਟ ਮੰਗਾਇਆ ਜਾਵੇ, ਟਾਇਰ ਮੰਗਾਏ ਜਾਣ, ਤਾਂ ਜੋ ਬੱਸਾਂ ਦੀ ਸਰਵਿਸ ਨਿਰਵਿਘਨ ਚੱਲ ਸਕੇ ਅਤੇ ਸਾਡੀ ਕਿਲੋਮੀਟਰ ਸਕੀਮ ਤੇ ਪੁਰਜੋਰ ਅਪੀਲ ਹੈ ਕਿ ਕਿਲੋਮੀਟਰ ਸਕੀਮ ਬੱਸਾਂ ਨਾ ਪਾਈਆਂ ਜਾਣ ਅਤੇ ਸਾਨੂੰ ਪਾਲਿਸੀ ਬਣਾ ਕੇ ਜਲਦ ਤੋਂ ਜਲਦ ਸਰਵਿਸ ਰੂਲ ਤਹਿਤ ਪੱਕੇ ਕੀਤਾ ਜਾਵੇ।